ਇਹ ਕੈਲੀਫੋਰਨੀਆ ਤੇ ਮੇਰੀ ਗਰਲਫ੍ਰੈਂਡ ਹੁੰਦੀ ਸੀ। ਤੇ ਚਲੋ ਥੋੜੇ ਸੀਨੀਅਰ ਲੋਕ ਬੈਠੇ ਆ, ਪਰ ਬੜੀ ਤੇਜ਼ ਸੀ ਭਾਈ ਉਹ। ਉਹਨੇ ਭਾਂਤ ਭਾਂਤ ਦੇ ਜਿੱਦਾਂ ਇ- ਇੱਥੇ ਕੀ ਹੁੰਦੇ ਆ ਜਿਹੜੇ ਮੈਕਸੀਕਨ ਖਾਣੇ ਖਾਦੇ ਸੀ ਨਾ, ਉਹ ਕਿਹੜੇ ਕੀ ਖਾਂਦੇ ਯਾਰ ਤੇ ਹਾਂ ਬਰੀਟੋਸ, ਮੁਚੋ ਗ੍ਰਾਸੀਅਸ। ਤੇ ਉਸ ਟਾਈਮ ਮੈਨੂੰ ਇੱਕੋ ਹੀ ਇੱਕ ਇੱਕੋ ਕੁੜੀ ਨੇ ਪਿਆਰ ਸੀ, ਪਰ ਉਹਨੂੰ ਕਿੰਨੇ ਬੰਦਿਆਂ ਨਾਲ ਪਿਆਰ ਸੀ ਭਾਈ। ਬਰੀਟੋ ਖਾ ਕੇ ਫਿਰ ਉਹ she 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 want to go everywhere anyway. ਉਹਦੀ ਬੈਸਟ ਫਰੈਂਡ ਦਾ ਨਾਮ ਪਤਾ ਕੀ ਸੀ? ਕਿਰਨ। She told me everything. ਕਹਿੰਦੀ, ਗੈਰੀ ਭਾਜੀ ਤੂੰ ਫਸ ਗਿਆ। ਮੈਂ ਕਿਹਾ, ਭੈਣ ਕੀ ਹੋਇਆ? ਤੇਰੀ ਹੂੰ, ਤੇਰੀ ਬੈਸਟ ਫਰੈਂਡ ਭੇਦ ਸਭ ਖੋਲ ਗਈ, ਕਦੋਂ ਕਿਹਦੇ ਨਾਲ ਮਿਲੀ ਗੱਲਾਂ ਸਭ ਬੋਲ ਗਈ। ਸੁਣ ਹੋਇਆ ਨਾ ਯਕੀਨ ਤਾਂ ਪ੍ਰੂਫ ਦੇਖ ਲੈ, ਸਾਲਾ ਸੱਚਾ ਮੇਰਾ ਪਿਆਰ ਜਿਸਮਾਂ ਨਾਲ ਤੋਲ ਗਈ। ਜੇ ਮੈਂ ਅੱਠ ਸਾਲ ਨਾ ਗਿਣਾਉਣ ਲੱਗ ਪਿਆ ਨਾ, ਸਾਰੇ ਇੰਡਸਟਰੀ ਇੰਨੇ ਆ।